ਲਓ ਜੀ, ਇੱਕ ਹੈਰਾਨ ਕਰਦਾ ਮਾਮਲਾ, ਇੱਕ ਹੈਰਾਨ ਕਰਦੀ, ਪਰੇਸ਼ਾਨ ਕਰਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਤੇ ਖਬਰ ਜੁੜੀ ਹੋਈ ਹੈ ਭਿਖਾਰੀਆਂ ਦੇ ਨਾਲ, ਭੀਖ ਦੇਣ ਦੇ ਨਾਲ, ਦਾਨ ਕਰਨ ਦੇ ਨਾਲ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ ਤੇ ਇਸ ਸਾਰੀ ਖਬਰ ਦੇ ਵਿੱਚ ਵੱਡੀ ਗੱਲ ਇਹ ਹੈ ਕਿ ਜੇਕਰ ਹੁਣ ਤੁਸੀਂ ਕਿਸੇ ਭਿਖਾਰੀ ਨੂੰ ਭੀਖ ਦਿੱਤੀ ਤਾਂ ਪਰਚਾ ਤੁਹਾਡੇ ਉੱਪਰ ਹੋ ਜਾਣਾ ਹੈ। ਜਿਸ ਤਰੀਕੇ ਦੇ ਨਾਲ ਭਿਖਾਰੀਆਂ ਦੇ ਵੱਲੋਂ ਆਏ ਦਿਨ ਬਹੁਤ ਸਾਰੀਆਂ ਅਜਿਹੀਆਂ ਗਤੀਵਿਧੀਆਂ ਕੀਤੀਆਂ ਜਾਂਦੀਆਂ ਨੇ ਜਿਹੜੀਆਂ ਕਿ ਨਹੀਂ ਹੋਣੀਆਂ ਚਾਹੀਦੀਆਂ, ਜਿਸ ਤਰੀਕੇ ਦੇ ਨਾਲ ਲੋਕਾਂ ਦੇ ਵੱਲੋਂ ਬੜੇ ਹੀ ਭਾਵੁਕ ਮਨ ਦੇ ਨਾਲ, ਸੇਵਾ ਭਾਵਨਾ ਦੇ ਨਾਲ ਇਹਨਾਂ ਭਿਖਾਰੀਆਂ ਨੂੰ ਪੈਸੇ ਦਿੱਤੇ ਜਾਂਦੇ ਨੇ ਜਾਂ ਫਿਰ ਲੋੜ ਦਾ ਕੋਈ ਵੀ ਸਮਾਨ ਜਿਹੜਾ ਦਿੱਤਾ ਜਾਂਦਾ, ਪਰ ਇਹਨਾਂ ਭਿਖਾਰੀਆਂ ਦੇ ਵੱਲੋਂ ਦਿਨੇ ਭੀਖ ਮੰਗ ਕੇ ਰਾਤ ਨੂੰ ਕਿਵੇਂ ਐਸ਼ਪ੍ਰਸਤੀਆਂ ਕੀਤੀਆਂ ਜਾਂਦੀਆਂ ਨੇ, ਇਹਦੀ ਜਿਉਂਦੀ ਜਾਗਦੀ ਮਿਸਾਲ ਇੰਦੌਰ ਦੇ ਵਿੱਚੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਇੱਕ ਮਹਿਲਾ ਬਜ਼ੁਰਗ ਨੂੰ ਜਿਹੜੀ ਕਿ ਭਿਖਾਰੀ ਸੀ ਉਸ ਨੂੰ ਕਾਬੂ ਕੀਤਾ ਗਿਆ ਤੇ ਜਦੋਂ ਉਸ ਦੀ ਤਲਾਸ਼ੀ ਲਈ ਗਈ ਤਾਂ ਚੁਹੱਤਰ ਤੋਂ ਪਚੱਤਰ ਹਜ਼ਾਰ ਰੁਪਈਆ ਉਸ ਦੇ ਕੋਲੋਂ ਬਰਾਮਦ ਹੋਇਆ। ਤੇ ਤੁਸੀਂ ਸੋਚਦੇ ਹੋਵੋਗੇ ਕਿ ਪਚੱਤਰ ਹਜ਼ਾਰ ਰੁਪਈਆ ਸ਼ਾਇਦ ਉਹਦੀ ਸਾਲਾਂ ਦੀ ਕਮਾਈ ਹੋਵੇਗੀ। ਨਹੀਂ, ਉਸ ਦੇ ਵੱਲੋਂ ਇੱਕ ਹਫ਼ਤੇ ਦੇ ਵਿੱਚ ਭੀਖ ਮੰਗ ਕੇ ਇਹ ਪੈਸਾ ਇਕੱਠਾ ਕੀਤਾ ਗਿਆ ਸੀ। ਬੜੇ ਹੀ ਐਸ਼ੋ ਆਰਾਮ ਦੀ ਜ਼ਿੰਦਗੀ ਉਸ ਦੇ ਵੱਲੋਂ ਰਾਤ ਦੇ ਸਮੇਂ ਦੇ ਵਿੱਚ ਬਿਤਾਈ ਜਾਂਦੀ ਸੀ ਤੇ ਐਸਾ ਇੱਕ ਚਿਹਰਾ ਨਹੀਂ, ਐਸਾ ਇੱਕ ਵਿਅਕਤੀ ਨਹੀਂ, ਇੱਕ ਭਿਖਾਰੀ ਨਹੀਂ, ਬਹੁਤ ਸਾਰੇ ਭਿਖਾਰੀ ਜਿਹੜੇ ਨੇ ਇੰਦੌਰ ਦੇ ਵਿੱਚ ਵੱਖ-ਵੱਖ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਕਾਬੂ ਕੀਤਾ ਗਿਆ। ਸੋ ਹੁਣ ਪੱਕੇ ਤੌਰ ਦੇ ਉੱਪਰ ਬੈਨ ਲਗਾ ਦਿੱਤਾ ਗਿਆ ਹੈ ਕਿ ਜੇਕਰ ਕਿਸੇ ਦੇ ਵੱਲੋਂ ਵੀ ਭਿਖਾਰੀ ਨੂੰ ਭੀਖ ਦਿੱਤੀ ਗਈ ਤਾਂ ਉਸ ਭੀਖ ਦੇਣ ਵਾਲੇ ਵਿਅਕਤੀ ਦੇ ਉੱਪਰ ਪਰਚਾ ਦਰਜ ਹੋਵੇਗਾ। ਕੀ ਕੁਝ ਹੈ ਜਾਣਕਾਰੀ, ਵੇਖੋ ਇਹ ਖਾਸ ਰਿਪੋਰਟ। ਭਿਖਾਰੀਆਂ ਨੂੰ ਭੀਖ ਦੇਣਾ ਹੁਣ ਮਹਿੰਗਾ ਸਾਬਤ ਹੋ ਸਕਦਾ ਹੈ ਅਤੇ ਤੁਹਾਡੇ ਖਿਲਾਫ ਐਫ ਆਈ ਆਰ ਵੀ ਦਰਜ ਹੋ ਸਕਦੀ ਹੈ। ਦਰਅਸਲ ਇਹ ਕਦਮ ਇੰਦੌਰ ਨੂੰ ਭਿਖਾਰੀ ਮੁਕਤ ਬਣਾਉਣ ਲਈ ਚੁੱਕਿਆ ਗਿਆ ਹੈ। ਨਵੇਂ ਸਾਲ ਦੀ ਇੱਕ ਜਨਵਰੀ ਤੋਂ ਇੰਦੌਰ ਦੇ ਅਧਿਕਾਰੀ ਬਾਲਗ ਭਿਖਾਰੀਆਂ ਨੂੰ ਭੀਖ ਦੇਣ ਵਾਲਿਆਂ ਦੇ ਖਿਲਾਫ ਐਫ ਆਈ ਆਰ ਦਰਜ ਕਰਦੇ ਦਿਖਾਈ ਦੇਣਗੇ। ਬੱਚਿਆਂ ਨੂੰ ਦਾਨ ਦੇਣਾ ਜਾਂ ਉਹਨਾਂ ਤੋਂ ਸਮਾਨ ਖਰੀਦਣ ਤੇ ਪਹਿਲਾਂ ਹੀ ਪਾਬੰਦੀ ਲਗਾ ਰੱਖੀ ਗਈ ਹੈ। ਭੀਖ ਮੰਗਣ ਨੂੰ ਖਤਮ ਕਰਨ ਦੇ ਉਦੇਸ਼ ਦੇ ਨਾਲ ਇੱਕ ਪਾਇਲਟ ਪ੍ਰੋਜੈਕਟ ਲਈ ਕੇਂਦਰੀ ਸਮਾਜਿਕ ਨਿਆਂ ਅਤੇ ਸਸ਼ਕਤੀਕਰਨ ਮੰਤਰਾਲੇ ਵੱਲੋਂ ਚੁਣੇ ਗਏ ਦਸ ਸ਼ਹਿਰਾਂ ਦੇ ਵਿੱਚੋਂ ਇੰਦੌਰ ਵੀ ਇੱਕ ਦੱਸਿਆ ਜਾਂਦਾ ਹੈ। ਭਿਖਾਰੀ ਜਿਨ੍ਹਾਂ ਦੇ ਵੱਲੋਂ ਭੀਖ ਮੰਗ ਕੇ ਆਪਣੇ ਗੁਜ਼ਾਰੇ ਦੀ ਗੱਲ ਕਹੀ ਜਾਂਦੀ ਹੈ, ਅਜਿਹੇ ਖੁਲਾਸੇਨੁਮਾ ਜਾਣਕਾਰੀਆਂ ਦੇ ਰੂਪ ਦੇ ਵਿੱਚ ਕੁਝ ਅੰਕੜੇ ਸਾਹਮਣੇ ਆਏ ਨੇ ਜਿਹੜੇ ਬਿਲਕੁਲ ਹੈਰਾਨ ਪਰੇਸ਼ਾਨ ਕਰਦੇ ਨੇ। ਜੀ ਹਾਂ, ਭੀਖ ਮੰਗਣਾ ਅਤੇ ਦੇਣਾ ਦੋਵੇਂ ਹੀ ਅਪਰਾਧ ਦੀ ਸ਼੍ਰੇਣੀ ਦੇ ਵਿੱਚ ਆਉਂਦੇ ਨੇ। ਮੱਧ ਪ੍ਰਦੇਸ਼ ਦੇ ਵਿੱਚ ਭਿਖਾਰੀਆਂ ਅਤੇ ਖਾਨਾ ਬਦੋਸ਼ ਲੋਕਾਂ ਦੀ ਗਿਣਤੀ ਅਠਾਈ ਹਜ਼ਾਰ ਛੇ ਸੌ ਪਚਾਨਵੇਂ ਹੋ ਚੁੱਕੀ ਹੈ। ਦੇਸ਼ ਭਰ ਦੀ ਗੱਲ ਕਰੀਏ ਤਾਂ ਦੇਸ਼ ਭਰ ਦੇ ਵਿੱਚ ਇਸ ਵੇਲੇ ਚਾਰ ਲੱਖ ਤੇਰਾਂ ਹਜ਼ਾਰ ਛੇ ਸੌ ਸੱਤਰ ਭਿਖਾਰੀ ਨੇ। ਦੇਸ਼ ਭਰ ਦੇ ਵਿੱਚ ਇੱਕੀ ਫੀਸਦੀ ਭਿਖਾਰੀ ਤਾਂ ਬਾਰ੍ਹਵੀਂ ਪਾਸ ਨੇ। ਭਿਖਾਰੀਆਂ ਵਿੱਚ ਗ੍ਰੈਜੂਏਟ, ਪੋਸਟ ਗ੍ਰੈਜੂਏਟ ਅਤੇ ਡਿਪਲੋਮਾ ਧਾਰੀ ਭਿਖਾਰੀ ਵੀ ਸ਼ਾਮਲ ਦੱਸੇ ਜਾ ਰਹੇ ਨੇ। ਪੱਛਮੀ ਬੰਗਾਲ ਦੇ ਵਿੱਚ ਸਭ ਤੋਂ ਵੱਧ ਇਕਿਆਸੀ ਹਜ਼ਾਰ ਦੋ ਸੌ ਚੁਤਾਲੀ ਭਿਖਾਰੀ ਪਾਏ ਗਏ ਨੇ। ਉਹਨਾਂ ਕਿਹਾ ਕਿ ਪਿਛਲੇ ਮਹੀਨਿਆਂ ਦੌਰਾਨ ਪ੍ਰਸ਼ਾਸਨ ਨੇ ਵੱਖ-ਵੱਖ ਭੀਖ ਮੰਗਣ ਵਾਲੇ ਗਰੋਹਾਂ ਦਾ ਪਰਦਾਫਾਸ਼ ਕੀਤਾ ਅਤੇ ਭੀਖ ਮੰਗਣ ਵਾਲੇ ਕਈ ਲੋਕਾਂ ਦਾ ਮੁੜ ਵਸੇਬਾ ਵੀ ਕੀਤਾ। ਹਾਲ ਹੀ ਦੇ ਵਿੱਚ ਇੰਦੌਰ 'ਚ ਇੱਕ ਅਜਿਹਾ ਗਰੋਹ ਫੜਿਆ ਗਿਆ ਸੀ ਜੋ ਦਿਨ ਭਰ ਦੇ ਵਿੱਚ ਸੜਕਾਂ ਤੇ ਭੀਖ ਮੰਗਿਆ ਕਰਦਾ ਸੀ ਤੇ ਇਸ ਤੋਂ ਬਾਅਦ ਉਹ ਰਾਤ ਨੂੰ ਹੋਟਲ ਦੇ ਵਿੱਚ ਜਾ ਕੇ ਆਰਾਮ ਵੀ ਕਰਦਾ ਸੀ।
ਭਵਰਕੂਆਂ ਇਲਾਕੇ ਦੇ ਵਿੱਚ ਸੱਤਰ ਸਾਲਾ ਔਰਤ ਭਿਖਾਰੀ ਲੋਕਾਂ ਨੂੰ ਵਿਆਜ ਦੇ ਉੱਪਰ ਪੈਸੇ ਦਿੰਦੀ ਵੀ ਫੜੀ ਗਈ ਹੈ। ਇੰਨਾ ਹੀ ਨਹੀਂ, ਦਸੰਬਰ ਦੇ ਪਹਿਲੇ ਹਫ਼ਤੇ ਦੇਸ਼ ਦੇ ਸਭ ਤੋਂ ਸਾਫ਼ ਸੁਥਰੇ ਸ਼ਹਿਰ ਇੰਦੌਰ ਨੂੰ ਭਿਖਾਰੀ ਮੁਕਤ ਬਣਾਉਣ ਦੀ ਮੁਹਿੰਮ ਤਹਿਤ ਇੱਕ ਮਹਿਲਾ ਭਿਖਾਰੀ ਨੂੰ ਚੁਹੱਤਰ ਹਜ਼ਾਰ ਸੱਤ ਸੌ ਅਠਾਹਠ ਰੁਪਇਆਂ ਦੇ ਨਾਲ ਫੜਿਆ ਗਿਆ। ਉਸਨੇ ਦੱਸਿਆ ਹੈ ਕਿ ਇਹ ਉਸ ਦੀ ਹਫ਼ਤੇ ਦੀ ਕਮਾਈ ਹੈ। ਇਸ ਦੌਰਾਨ ਇਹ ਗੱਲ ਵੀ ਸਾਹਮਣੇ ਆਈ ਕਿ ਕੁਝ ਭਿਖਾਰੀ ਪਲਾਟਾਂ, ਮਕਾਨਾਂ ਅਤੇ ਜ਼ਮੀਨਾਂ ਦੇ ਮਾਲਕ ਵੀ ਬਣੇ ਬੈਠੇ ਨੇ, ਪਰ ਹੁਣ ਉਹਨਾਂ ਨੂੰ ਦਾਨ ਦੇਣਾ ਤੁਹਾਨੂੰ ਕਾਨੂੰਨੀ ਤੌਰ ਤੇ ਭਾਰੀ ਪੈ ਸਕਦਾ ਹੈ। ਕੀ ਸੋਚਦੇ ਵਿਚਾਰਦੇ ਹੋ ਖਬਰ ਦੇ ਬਾਰੇ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਕਰਨਾ ਬਿਲਕੁਲ ਨਾ ਭੁੱਲਣਾ। ਬਿਊਰੋ ਰਿਪੋਰਟ ਦੇ ਨਾਲ ਹਮਦਰਦ ਟੀਵੀ।